ਅੱਜ ਆਪਾਂ ਮੋਢੇ ਦੀ ਕਟਿੰਗ ਕਰਾਂਗੇ। ਤੀਰਾ ਕਿੰਨਾ ਰੱਖਣਾ, ਮੋਢਾ ਕਿੰਨਾ ਰੱਖਣਾ ਸਾਈਜ਼ ਦੇ ਹਿਸਾਬ ਨਾਲ। ਇਹਨਾਂ ਦਾ ਤੀਰਾ ਹੈਗਾ ਚੌਦਾਂ ਇੰਚ, ਹਾਫ ਇੰਚ ਆਪਾਂ ਜ਼ਿਆਦਾ ਲਵਾਂਗੇ ਸਿਲਾਈ ਦੇ ਮਾਰਜਨ 'ਚ। ਮੋਢਾ ਲਵਾਂਗੇ ਆਪਾਂ ਸੱਤ ਇੰਚ। ਤੀਰਾ ਇਹਨਾਂ ਦਾ ਮੈਂ ਲਿਆ ਸਾਢੇ ਸੱਤ, ਸਾਢੇ ਸੱਤ ਇੰਚ ਆਪਾਂ ਇੱਥੋਂ ਲਵਾਂਗੇ ਨੀਚੋਂ। ਇਹਨਾਂ ਨੂੰ ਮੈਚ ਕਰ ਦਾਂਗੇ ਆ ਲਾਈਨ ਨੂੰ ਪ੍ਰੋਪਰ ਸਿੱਧੇ। ਇੱਥੋਂ ਆਪਾਂ ਡੇਢ ਇੰਚ ਤੇ ਕੱਟ ਪਾਵਾਂਗੇ, ਇਹਦਾ ਆਪਾਂ ਹਾਫ ਕਰ ਲੈਣਾ ਸਾਢੇ ਤਿੰਨ ਇੰਚ। ਇੱਥੋਂ ਆਪਾਂ ਹਾਫ ਹਾਫ ਇੰਚ ਲੈ ਲੈਣਾ। ਹਾਫ ਇੰਚ ਲੈਣ ਤੋਂ ਬਾਅਦ ਆਪਾਂ ਇਹਨਾਂ ਦੀ ਛਾਤੀ ਹੈਗੀ ਆ ਬਾਈ ਇੰਚ, ਬਾਈ ਇੰਚ ਤੇ ਗਿਆਰਾਂ ਤੇ ਨਿਸ਼ਾਨ ਲਾ ਲੈਣਾ। ਫਿਰ ਆਪਾਂ ਇਹਨਾਂ ਨੂੰ ਮੈਚ ਕਰ ਦੇਣਾ। ਆ ਦੇਖੋ, ਜਿਹੜੀ ਮੈਂ ਡੇਢ ਇੰਚ ਤੇ ਕਾਟ ਪਾਈ ਹੈ, ਪ੍ਰੋਪਰ ਮੈਚ ਕੀਤਾ ਤੇ ਫਿਰ ਆਫ ਜਿਹੜੀ ਫਰੰਟ ਇੰਚ ਤੇ ਪਾਈ ਹੈ ਕਾਟ ਆਪਾਂ ਪ੍ਰੋਪਰ ਇਹਨੂੰ ਗੋਲਾਈ ਦੇ ਦੇਣੀ ਆ। ਫਿਰ ਆਪਾਂ ਕਰਾਂਗੇ ਇਹਦੀ ਕਟਿੰਗ। ਇੱਥੋਂ ਹਾਫ ਇੰਚ ਨੀਚੇ ਨੂੰ ਡਾਊਨ ਸ਼ੋਲਡਰ ਦੀ ਕਾਟ ਪਾਵਾਂਗੇ ਆਪਾਂ, ਜਿੰਨਾ ਆਪਣਾ ਗਲਾ ਰੱਖਣਾ। ਇਹ ਆਪਣੀ ਹੋ ਗਈ ਮੋਢੇ ਦੀ ਕਾਟ, ਫਰੰਟ ਤੇ ਬੈਕ। ਆਪਾਂ ਹਾਫ ਇੰਚ ਦੀ ਕਾਟ ਪਾ ਦੇਣੀ ਹੈ ਨੀਚੇ ਨੂੰ, ਇਹਨੂੰ ਮੈਚ ਕਰ ਦੇਣਾ। ਆ ਜਿਹੜੀ ਆਪਾਂ ਕਾਟ ਪਾਈ ਹੈ, ਇਹ ਇਥੋਂ ਸੈਂਟਰ ਕਰਕੇ ਇਹਦਾ ਹਾਫ ਕੀਤਾ ਹੋਇਆ ਤੇ ਹਾਫ ਇੰਚ ਇਧਰੋਂ, ਹਾਫ ਇੰਚ ਇੰਚ, ਫਿਰ ਇਹਨੂੰ ਮੈਚ ਕਰ ਦੇਣਾ ਪ੍ਰੋਪਰ ਜਿਹਦੇ ਜਿਹੜੀ ਆਪਾਂ ਛਾਤੀ ਦੀ ਨਿਸ਼ਾਨ ਲਗਾਇਆ ਗਿਆਰਾਂ ਇੰਚ ਤੇ ਆਪਣੀ ਬ੍ਰੈਸਟ ਹੈਗੀ ਹੈ ਬਾਈ ਇੰਚ, ਤੁਸੀਂ ਦੇਖ ਸਕਦੇ ਹੋ। ਤੇ ਫਿਰ ਆਪਣੀ ਆ ਹੋ ਗਈ ਫਰੰਟ ਕਾਟ, ਆ ਬੈਕ ਹੋ ਗਈ। ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰੋ। Thank you ਜੀ।